36, ठीक है। कहाँ पर ऐसे आगे साइड को?
ਆਪਾਂ ਪਹੁੰਚ ਗਏ ਕੁਫਰੀ ਤੇ ਇੱਥੇ ਆਪਾਂ ਨੇ ਲੰਚ ਕੀਤਾ ਹੈ। ਇਹ ਹੋਟਲ ਹੈ ਰੋਮਾ ਔਰ ਇੱਥੋਂ ਨਿਕਲਦੇ ਹਾਂ ਹੁਣ ਆਪਾਂ ਅੱਗੇ ਨਾਰਕੰਡਾ ਲਈ ਤੇ ਨਾਰਕੰਡਾ ਤੋਂ ਦੇਖਦੇ ਹਾਂ ਵੀ ਆਪਾਂ ਕਿੰਨਾ ਟਾਈਮ ਇੱਥੇ ਸਪੈਂਡ ਕਰਨਾ ਹੈ ਜਾਂ ਅੱਗੇ ਰਾਮਪੁਰ ਜਾਣਾ ਹੈ ਜਾਂ ਰਾਤ ਨਾਰਕੰਡਾ ਰੁਕਣਾ ਹੈ। ਇਸ ਵਾਰ ਗੌਰਵ ਵੀ ਆਪਣੇ ਨਾਲ ਜਾ ਰਿਹਾ ਹੈ ਤੇ ਵੀਰੋ ਮੇ ਵੀ ਅੱਗੇ ਨਿਕਲ ਗਿਆ ਤੇ ਇਕੱਠੇ ਹੋਵਾਂਗੇ ਹੁਣ ਨਾਰਕੰਡਾ ਜਾਂ ਨਾਰਕੰਡਾ ਰੁਕਣ ਦੀ ਸਲਾਹ ਹੈ ਬੇਸਿਕਲੀ, ਤੇ ਜੇ ਸਮਾਂ ਹੋਇਆ ਤਾਂ ਰਾਮਪੁਰ ਵੱਲ ਚੱਲ ਪਾਂਗੇ।
ਕਦੇ ਪਾਇਆ ਹੀ ਨਹੀਂ ਹੈਗਾ।
ਜੇ ਰੁਕੇ ਤੂੰ ਲੰਚ ਕਰੋ ਉੱਥੇ, ਅਸੀਂ ਉੱਥੇ ਆਉਂਦੇ ਆ ਫਿਰ।
ਹਾਂ।
ਮੈਂ ਉੱਥੇ ਪਹਿਲਾਂ ਕਹੀ ਜਾਵਾਂ ਕਿ ਪਿੱਛੇ
ਗੌਰਵ ਜੀ, ਪਿੰਡ ਦਾ ਕੀ ਨਾਮ ਹੈ? ਹੈ ਗੌਰਵ ਜੀ? ਇਹ ਸਾਰੇ ਸੇਬਾਂ ਦੇ ਬਾਗ ਹੈ ਨਾ ਹੁਣ। ਤੇ ਕਿੱਧਰ ਆ?
ਹਨਾ ਵਿਊ ਕਾਫੀ ਵਧੀਆ।
ਇਹ ਸਾਊਂਡ ਬਹੁਤ ਪਿਆਰਾ ਆ ਰਿਹਾ ਹੈ। ਆ ਦੇਖ, ਉਹ ਕਰ ਰਹੀ ਹੈ।
ਚਾਬੀ।
ਮੈਂ ਜੇ ਉਰੇ ਕੰਗੀ ਲੱਭਣੀ ਵੀ ਨਹੀਂ ਕਿੱਥੇ ਗਈ।
ਫਿਰ ਉਹ ਚਾਹੀਦਾ ਚੁੰਬਕ।
ਇਹ ਵਿਲੇਜ ਦਾ ਕੀ ਨਾਮ ਦੱਸਿਆ ਸੀ? ਮਤਿਆਣਾ ਪਿੱਛੇ ਰਹਿ ਗਿਆ। ਓਕੇ। ਤੇ ਖਾਡੂ ਕੈਫੇ, ਇੱਥੇ ਚਾਹ ਚੂ ਬਹੁਤ ਟੇਸਟੀ ਸੀ, ਸਾਰਾ ਕੁਝ ਖਾਣਾ ਪੀਣਾ। ਤੇ ਇਹ ਹੈਗੇ ਆ ਸੇਬਾਂ ਦੇ ਪਲਾਂਟ, ਸਾਰੇ ਜਾਲੀ ਨਾਲ ਢਕੇ ਹੋਏ। ਤੇ ਇਹ ਵੀ ਆਪਣੇ ਭਾਈ ਸਾਹਿਬ ਸਾਰੇ ਆਪਣੇ ਨਾਲੇ ਨੇ, ਗੌਰਵ ਜੀ, ਹੈਡ ਸਾਹਿਬ, ਮੈਮ। ਚਲੋ ਚਲੋ ਚਲੋ, ਨਿਕਲੀਏ ਹੁਣ ਆਪਾਂ ਇੱਥੋਂ। ਚਾਹ ਚੂ ਪੀ ਲਈ, ਨਿਕਲੀਏ ਇੱਥੋਂ। ਹੈਲੋ, ਇਹ ਮੇਰੇ ਵਾਲੀ ਮੈਮ ਹੈ, ਇਹ ਮੇਰੇ ਭਾਈ ਸਾਹਿਬ ਨੇ ਤੇ ਇਹ ਭਰਜਾਈ ਹੈ ਇੱਧਰ। ਇਹ ਸ਼ਾਮੀ ਸਾਰੇ ਆਪਾਂ ਫੇਮਸ ਕਰ ਦੇਣੇ, ਸਾਰੇ YouTube ਤੇ ਵਲੌਗ ਪਊਗਾ। ਹੁਣ ਮੇਰੇ ਨਾਲ ਲੜ ਰਹੇ ਸੀ ਨਾ ਤੁਸੀਂ, ਠੀਕ ਹੈ।
ਮੈਂ ਕਿਹਾ ਜੇ ਪੈ ਗਿਆ ਨਾ ਤੂੰ ਬਚੀ।
ਆਪਾਂ ਨਾਰਕੰਡਾ ਕ੍ਰਾਸ ਕਰਕੇ ਅੱਗੇ ਰਾਮਪੁਰ ਵੱਲ ਜਾ ਰਹੇ ਹਾਂ ਤੇ ਹੁਣ ਵਿਊ ਬਹੁਤ ਪਿਆਰਾ ਹੈ, ਬਹੁਤ ਜ਼ਿਆਦਾ। ਤਾਂ ਮੈਂ ਤੁਹਾਨੂੰ ਸਾਰਾ ਆਲੇ ਦੁਆਲੇ ਦਾ ਦਿਖਾਉਣ ਦਾ, ਦਿਖਾਓ ਵੀ।
ਆਪਾਂ ਤੋਂ ਅੱਗੇ ਜਮੀਲ ਹੈ ਤੇ ਉਹ ਤੋਂ ਅੱਗੇ ਕਰਨ ਸਰ ਨੇ। ਤੇ ਉਹ ਦੇਖੋ ਅੱਗੇ ਜਮੀਲ। ਨਾਰਕੰਡੇ ਤੋਂ 10 ਕਿਲੋਮੀਟਰ ਅੱਗੇ ਆਏ ਸੀ ਆਪਾਂ ਨਾਰਕੰਡੇ ਤੋਂ, ਤਾਂ ਰਸਤੇ 'ਚ ਬਾਰਿਸ਼ ਸਟਾਰਟ ਹੋ ਗਈ ਤੇ ਹੁਣ ਆਪਾਂ ਰਸਤੇ 'ਚ ਰੁਕ ਕੇ ਦੇਖ ਰਹੇ ਹਾਂ ਵੀ ਥੋੜਾ ਰੁਕ ਜੇ, ਕੱਪੜੇ ਕੁੱਪੜੇ ਗਿੱਲੇ ਹੋਣੋਂ ਬਚ ਜਾਣ। ਤੇ ਇਹ ਕੁਛ ਐਵੇਂ ਦਾ ਵਿਊ ਹੈ। ਆਪਾਂ ਰਹਿ ਗਏ ਰਾਮਪੁਰ ਤੋਂ ਤਕਰੀਬਨ 25 ਕਿਲੋਮੀਟਰ ਪਿੱਛੇ, ਸਾਂਝ ਕ੍ਰਾਸ ਕੀਤਾ ਹੈ ਤੇ ਆਹ ਚੱਲ ਰਿਹਾ ਜੀ ਸਤਲੁਜ। ਬਸ ਆਲਮੋਸਟ 20-25 ਕਿਲੋਮੀਟਰ ਰਹਿ ਗਿਆ ਰਾਮਪੁਰ ਇੱਥੋਂ। ਆਪਾਂ ਪਹੁੰਚ ਗਏ ਰਾਮਪੁਰ ਤੇ ਥੱਲੇ ਸਤਲੁਜ ਦਰਿਆ ਚੱਲੀ ਜਾਂਦਾ। ਹੁਣ ਆਪਾਂ ਇੱਥੇ ਅੱਗੇ ਹੋਟਲ ਹਾਟਲ ਦੇਖਦੇ ਹਾਂ। ਇੱਥੋਂ ਦਿਖਾ ਦਿਓ, ਇੱਥੋਂ ਦਿਖਾਓ ਦਰਿਆ, ਉਹ ਦੇਖੋ। ਸਹੀ ਸੀ।